ਸਾਧ ਸੰਗਤ, ਰੱਬ ਦੇ ਕੋਲ ਵੀ ਸਿਫਾਰਸ਼ ਚੱਲਦੀ ਹੈ। ਇਹਦਾ ਮਤਲਬ ਰੱਬ ਕੋਲ ਵੀ ਸਿਫਾਰਸ਼ ਚੱਲਦੀ ਹੈ। ਕਈ ਵਾਰ ਦੁਨਿਆਵੀ ਕੰਮ ਸਿਫਾਰਸ਼ ਨਾਲ ਹੁੰਦੇ ਨੇ, ਰੱਬ ਦੇ ਕੋਲ ਵੀ ਸਿਫਾਰਸ਼ ਕੀਤੀ ਜਾ ਸਕਦੀ ਹੈ। ਕੋਈ ਬੰਦਗੀ ਵਾਲਾ ਤੁਹਾਡੀ ਸਿਫਾਰਸ਼ ਕਰ ਸਕਦਾ ਹੈ ਕਿ ਮਹਾਰਾਜ ਕਿਰਪਾ ਕਰ ਦਿਓ ਮਾੜੀ ਜਿਹੀ। ਜਦੋਂ ਤ੍ਰਿਲੋਚਨ ਜੀ ਨੇ ਕਿਹਾ ਮੇਰੀ ਵੀ ਸਿਫਾਰਸ਼ ਕਰ ਬਈ, ਫਿਰ ਮੈਨੂੰ ਵੀ ਦਰਸ਼ਨ ਕਰਵਾ, ਮੈਂ ਰੋਜ਼ ਤੇਰੇ ਕੋਲ ਬਹਿੰਦਾ। ਕਹਿੰਦੇ ਚਲੋ ਕਰਾਂਗੇ ਗੱਲ ਰੱਬ ਨਾਲ। ਹੁਣ ਜਦੋਂ ਰੱਬ ਜੀ ਦੇ ਪ੍ਰਤੱਖ ਦਰਸ਼ਨ ਹੋਏ, ਨਾਮਦੇਵ ਸਾਹਿਬ ਜੀ ਨੇ ਗੱਲ ਕੀਤੀ। ਕਹਿੰਦੇ ਜੀ ਮੇਰਾ ਇੱਕ ਮਿੱਤਰ ਹੈ ਤ੍ਰਿਲੋਚਨ, ਰੋਜ਼ ਆ ਕੇ ਮੇਰੇ ਕੋਲ ਬਹਿੰਦਾ, ਮੇਰੀ ਹੱਟ ਤੇ ਬਹਿ ਕੇ ਭਗਤੀ ਦੀਆਂ ਗੱਲਾਂ ਕਰਦਾ, ਘੰਟਿਆਂ ਬੱਧੀ ਉਹ ਭਗਤੀ ਕਰਦਾ, ਨਾਲ ਬਹਿ ਕੇ ਤੁਹਾਡੀਆਂ ਬਾਤਾਂ ਸੁਣਦਾ। ਉਹਨੂੰ ਥੋੜ੍ਹੀ ਜਿਹੀ ਸ਼ੱਕ ਹੋ ਗਈ ਸੀ, ਉਹ ਸ਼ੱਕ ਤਾਂ ਦੂਰ ਕਰ ਦਿੱਤੀ ਹੈ, ਪਰ ਹੁਣ ਕਿਤੇ ਦੁਬਾਰਾ ਸ਼ੱਕ ਨਾ ਪੈਦਾ ਹੋ ਜਾਏ। ਰੱਬ ਜੀ ਉਹਨੂੰ ਵੀ ਮਾੜੇ ਜਿਹੇ ਦਰਸ਼ਨ ਦੇ ਦਿਓ, ਮਾੜੀ ਜਿਹੀ ਝਲਕ ਉਹਨੂੰ ਦੇ ਦਿਓ, ਤੁਹਾਡਾ ਕੀ ਘਟਦਾ ਹੈ? ਰੱਬ ਜੀ ਥੋੜ੍ਹੀ ਜਿਹੀ ਝਲਕ ਤੁਸੀਂ ਦੇ ਦਿਓ, ਤੁਹਾਡਾ ਕੀ ਘਟਦਾ ਹੈ? ਜਦੋਂ ਰੱਬ ਨਾਲ ਸਿਫਾਰਸ਼ ਕੀਤੀ ਬੇਨਤੀ ਰੂਪ 'ਚ, ਹੁਣ ਰੱਬ ਮੂਹਰਿਓਂ ਜਵਾਬ ਦਿੰਦਾ। ਇੱਥੋਂ ਤੱਕ ਪਹਿਲਾਂ ਮੈਂ ਤੁਹਾਨੂੰ ਪੌੜੀ ਸੁਣਾਦਾ, ਫਿਰ ਅਗਲੀ katha ਚੱਲੇ। ਇਹ ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਕਹਿੰਦੇ ਦਰਸ਼ਨ ਦੇਖਣ ਨਾਮਦੇਉ। ਇਹਦਾ ਮਤਲਬ ਤ੍ਰਿਲੋਚਨ ਮੰਨ ਗਿਆ ਕਿ ਨਾਮਦੇਵ ਸਾਹਿਬ ਨੂੰ ਰੱਬ ਦੇ ਦਰਸ਼ਨ ਹੋਏ ਨੇ, ਤਾਂ ਉਹ ਦਰਸ਼ਨ ਕਰਨ ਆਉਂਦਾ। ਦਰਸ਼ਨ ਉਹਦੇ ਕਰਨ ਆਈਦੇ ਨੇ ਜਿੱਥੇ ਸ਼ਰਧਾ ਬਣੀ ਹੋਵੇ। ਦਰਸ਼ਨ ਦੇਖਣ ਨਾਮਦੇਉ, ਭਲਕੇ ਉੱਠ ਤੇਰੇ ਲੋਚਨ ਆਵੇ। ਕੀ ਕਰਦੇ ਫਿਰ? ਭਗਤ ਕਰਨ ਮਿਲ ਦੋ ਜਣੇ। ਇੱਕ ਮੈਂ ਤੁਹਾਨੂੰ ਬੇਨਤੀ ਕਰਾਂ, ਗੁਰਮੁਖਾਂ ਨੂੰ ਚਾਅ ਰਹਿੰਦਾ, ਗੁਰਮੁਖਾਂ ਕੋਲ ਬਹਿ ਕੇ ਕੋਈ ਗੁਰੂ ਦੀ ਗੱਲ ਕਰੀਏ, ਤੇ ਦੂਜੇ ਪਾਸੇ ਸੰਸਾਰੀ ਮਨਮੁਖਾਂ ਨੂੰ ਵੀ ਚਾਅ ਰਹਿੰਦਾ ਵੀ ਚਲੋ ਇਕੱਠੇ ਹੋਈਏ, ਚੁਗਲੀ ਵੀ ਕਰਨੀ ਹੈ, ਗੱਲਾਂ ਕਰਨੀਆਂ, ਉਹਨਾਂ ਨੂੰ ਇਹ ਚਾਅ ਹੈ। ਤੁਸੀਂ ਹੈਰਾਨ ਹੋਵੋਗੇ, ਮੈਂ ਇਸ ਤਰ੍ਹਾਂ ਦੇ ਬੰਦੇ ਵੇਖੇ ਨੇ, ਜੇ ਖੇਤ ਵਹਾਈ ਦਾ ਅੱਧਾ ਖੇਤ ਅਜੇ ਵਾਹਣ ਨੂੰ ਰਹਿੰਦਾ ਨਾ, ਉਹਨੇ ਦੇਖ ਲਿਆ ਵੀ ਸ਼ਾਮ ਦੇ 4 ਵੱਜ ਗਏ, ਤਾਸ਼ ਖੇਡਣ ਦਾ ਟਾਈਮ ਹੋ ਗਿਆ, ਟਰੈਕਟਰ ਲੈ ਕੇ ਮੈਂ ਗਰਾਊਂਡ 'ਚ ਬੰਦੇ ਆਉਂਦੇ ਵੇਖੇ ਨੇ, ਉਹ ਖੇਤ ਛੱਡ ਕੇ ਉੱਥੇ ਆ ਜਾਂਦੇ। ਕਿਉਂ? ਉਹਨਾਂ ਨੂੰ ਗੱਲਾਂ ਕਰਨ ਵਿੱਚ, ਤਾਸ਼ ਖੇਡਣ ਵਿੱਚ ਰਸ ਆਉਂਦਾ। ਜੇ ਦੁਨਿਆਵੀ ਗੱਲਾਂ ਤਾਸ਼ ਖੇਡਣ ਵਾਲੇ ਨੂੰ ਇੰਨਾ ਨਸ਼ਾ ਹੋ ਸਕਦਾ ਹੈ, ਕਦੇ ਮਹਿਸੂਸ ਕਰਿਓ ਬੰਦਗੀ ਵਾਲੀਆਂ ਬਾਤਾਂ ਕੋਈ ਕਰਨ ਲੱਗ ਜਾਏ, ਉਹ ਵੀ ਕੰਮ ਛੱਡ ਦਿੰਦਾ ਫਿਰ ਸਭ। ਉਹੀ ਫਿਰ ਘੜੀ ਵੇਖਦਾ ਵੀ ਕਰ ਲਿਆ ਬਸ, ਮੇਰਾ ਟਾਈਮ ਹੋ ਗਿਆ ਬਈ, ਮੈਂ ਬੈਠਾ ਹੁਣ ਜਾ ਕੇ। ਔਰ ਸਾਧ ਸੰਗਤ ਇੱਕ ਚੀਜ਼ ਮਹਿਸੂਸ ਕਰਿਓ, ਸਤ ਸੰਗਤ ਦਾ ਰਸ ਹੈ, ਜਿੱਦਾਂ ਦਾ ਮਨ ਦਾ ਰਸ ਬਣਾ ਲਓਗੇ, ਜੇ ਨਿੰਦਿਆ ਚੁਗਲੀ ਬਣਾਉਣਾ ਬਣਾਓਗੇ ਉਦਾਂ ਦਾ ਆ ਜਾਓਗੇ। ਔਰ ਜੇ ਤੁਸੀਂ ਰੱਬ ਦੀ ਭਗਤੀ ਬੰਦਗੀ ਵਾਲਾ ਬਣਾਓਗੇ, ਉਹ ਰਸ ਆਉਣ ਲੱਗ ਜਾਏਗਾ। ਇਹ ਚੀਜ਼ ਸੱਚ ਹੈ, ਮਨ ਜੁੜਨ ਦੀ ਕੋਈ ਨਿਸ਼ਾਨੀ ਹੈ।
ਕਿਸੇ ਵੀ ਚੀਜ਼ 'ਚ, ਤੁਸੀਂ ਉੱਥੇ ਹਾਜ਼ਰ ਨਾ ਹੋਵੋ, ਜਦੋਂ ਉਹ ਵਕਤ ਹੋ ਜਾਏ, ਟਾਈਮ ਹੋ ਜਾਏ, ਤੁਹਾਨੂੰ ਰਿਸ਼ਤੇਦਾਰੀ ਦੇ ਕੰਮਾਂ ਵਿੱਚ ਘੁੰਮਦਿਆਂ ਵੀ ਯਾਦ ਆਏਗਾ ਵੀ ਬੰਦੇ ਬਹਿ ਗਏ ਹੋਣੇ, ਹੁਣ ਗੱਲਾਂ ਕਰਦੇ ਹੋਣਗੇ, ਮੈਂ ਅੱਜ ਰਹਿ ਗਿਆ ਯਾਰ, ਮੇਰਾ ਮਿਸ ਹੋ ਗਿਆ। ਇਹਦਾ ਮਤਲਬ ਤੁਹਾਨੂੰ ਹੁਣ ਯਾਦ ਆਉਣ ਲੱਗ ਪਈ, ਗੁਰੂ ਦੇ ਸ਼ਬਦ ਦਾ ਰਸ ਆਉਣ ਲੱਗ ਪਿਆ। ਏਦਾਂ ਸਾਕਤਾਂ ਨੂੰ ਆਪਣਾ ਰਸ ਹੈ, ਸਾਕਤ ਮੁੱਠੇ ਦੁਰਮਤੀ ਹਰ ਰਸ ਨਾ ਜਾਣਨ। ਦੂਜੇ ਪਾਸੇ ਗੁਰਮੁਖਾਂ ਨੂੰ ਰੱਬ ਦੇ ਨਾਮ ਦਾ ਰਸ ਹੈ। ਹੁਣ ਤ੍ਰਿਲੋਚਨ ਨੂੰ ਆਉਂਦਾ ਰਸ, ਉਹ ਰੋਜ਼ ਆਉਂਦਾ ਦਰਸ਼ਨ ਕਰਨ, ਭਗਤੀ ਵੀ ਕਰਦਾ, ਕਹਿ ਦਿੱਤਾ ਜੀ ਮੇਰੀ ਸਿਫਾਰਸ਼ ਕਰੋ, ਮੈਨੂੰ ਵੀ ਦਰਸ਼ਨ ਕਰਾਓ, ਨਹੀਂ ਤਾਂ ਫਿਰ ਮੇਰੇ ਮਨ ਨੇ ਅੰਦਰੋਂ ਇਹ ਨਾ ਕਿਤੇ ਸ਼ੱਕ ਹੋ ਜਾਵੇ ਐਵੇਂ ਹੀ ਕਹਿੰਦੇ ਦਰਸ਼ਨ ਹੋਏ, ਰੱਬ ਮੈਨੂੰ ਵੀ ਦਿਖਾ ਦਿਓ, ਰੱਬ ਦਾ ਕੀ ਜਾਂਦਾ। ਦਰਸ਼ਨ ਦੇਖਣ ਨਾਮ ਦਿਓ, ਪੜੋ ਭਲਕੇ ਉਠ ਤ੍ਰਿਲੋਚਨ ਆਵੇ, ਭਗਤ ਕਰਨ ਮਿਲ ਦੋ ਜਣੇ, ਨਾਮ ਦਿਓ ਹਰ ਚਲਤ ਸੁਣਾਵੇ। ਫਿਰ ਕੀ ਕਿਹਾ? ਕਹਿੰਦੇ ਮੇਰੀ ਵੀ ਕਰ ਬੇਨਤੀ, ਦਰਸ਼ਨ ਦੇਖਾਂ ਜੇ ਤਿਸ ਭਾਵੈ। ਠਾਕੁਰ ਜੀ ਨੂੰ ਪੁੱਛੇ ਉਸ, ਦਰਸ਼ਨ ਕਿਵੇਂ ਤ੍ਰਿਲੋਚਨ ਪਾਵੇ। ਕਹਿੰਦੇ ਮਾੜਾ ਜਿਹਾ ਪੁੱਛਿਓ ਠਾਕੁਰ ਨੂੰ, ਰੱਬ ਨੂੰ ਮੇਰਾ ਵੀ ਕਹਿ ਦਿਓ ਮੈਂ ਕਿਵੇਂ ਦਰਸ਼ਨ ਪਾਵਾਂ, ਮੈਨੂੰ ਵੀ ਕਰਾ ਦਿਓ ਮਾੜਾ ਜਿਹਾ, ਰੱਬ ਦਾ ਕੀ ਜਾਂਦਾ। ਕਹਿੰਦੇ ਚਲੋ ਪੁੱਛਾਂਗੇ। ਜਦੋਂ ਬਾਬਾ ਨਾਮਦੇਵ ਸਾਹਿਬ ਨੇ ਪੁੱਛਿਆ ਫਿਰ ਰੱਬ ਨੂੰ, ਪ੍ਰਤੱਖ ਦਰਸ਼ਨ ਹੋਏ ਤੇ ਰੱਬ ਜੀ ਨੂੰ ਫਿਰ ਕਿਹਾ, ਕਹਿੰਦੇ ਜੀ ਮਾੜਾ ਜਿਹਾ ਤ੍ਰਿਲੋਚਨ ਨੂੰ ਵੀ ਦਰਸ਼ਨ ਦੇ ਦਿਓ, ਮੇਰਾ ਮਿੱਤਰ ਹੈ, ਰੋਜ਼ ਬਹਿੰਦਾ, ਕਿਰਪਾ ਕਰ ਦਿਓ। ਠਾਕੁਰ ਜੀ ਨੂੰ ਪੁੱਛੇ ਉਸ, ਦਰਸ਼ਨ ਕਿਵੇਂ ਤ੍ਰਿਲੋਚਨ ਪਾਵੇ। ਹੱਸ ਕੇ ਠਾਕੁਰ ਬੋਲਿਆ, ਰੱਬ ਮੋਹਰਿਓਂ ਹੱਸ ਕੇ ਬੋਲਿਆ। ਇਹਦਾ ਮਤਲਬ ਪ੍ਰਤੱਖ ਦਰਸ਼ਨ ਹੋਏ ਆ, ਰੱਬ ਵੀ ਹੱਸਦਾ। ਇੱਕ ਵਾਰ ਆਖੋ waheguru waheguru, ਪਰ ਉਹ ਆਪਣੇ ਭਗਤਾਂ ਨਾਲ ਹੱਸਦਾ। ਇੱਕ ਨੁਕਤਾ ਇੱਥੇ ਹੋਰ ਧਿਆਨ ਟਿਕਾ ਕੇ ਰੱਖਿਓ, ਕਈ ਵਾਰ ਹੁਕਮਨਾਮਾ ਆਉਂਦਾ ਹੈ ਸੋਰਠ ਰਾਗ ਵਿੱਚ। ਦੁਨੀਆ ਵਿੱਚ ਇਕੱਲਾ ਰਹਿਣਾ ਸਭ ਤੋਂ ਵੱਡੀ ਸਜ਼ਾ ਹੈ, ਇਕੱਲੇ ਰਹਿਣਾ। ਜਦੋਂ ਕੋਈ ਬੰਦਾ ਕ੍ਰਾਈਮ ਕਰਦਾ ਹੈ, ਉਹਨੂੰ ਜੇਲ੍ਹ ਵਿੱਚ ਕੁੱਟਮਾਰ ਥੋੜ੍ਹੀ ਕਰਦੇ ਆ, ਜੱਜ ਦੇ ਹੁਕਮ ਤੋਂ ਬਾਅਦ ਕੋਈ ਕੁੱਟਮਾਰ ਨਹੀਂ ਹੈ ਜੇਲ੍ਹ 'ਚ, ਉਹਨੂੰ ਇਕੱਲਿਆਂ ਰੱਖਿਆ ਜਾਂਦਾ ਬਸ, ਇਕੱਲਾ ਰਹਿ, ਆਪਣੇ ਕਰਮਾਂ ਬਾਰੇ ਸੋਚ। ਹਾਂ ਥੋੜ੍ਹਾ ਬਹੁਤਾ ਕੰਮ ਕਰਾਉਂਦੇ ਨੇ, ਅਦਰਵਾਈਜ਼ ਉਹਨੂੰ ਕੁੱਟਮਾਰ ਨਹੀਂ ਹੈ, ਕੋਈ ਸਜ਼ਾ ਨਹੀਂ, ਉਹਦੇ ਕ੍ਰਾਈਮ ਦੀ ਕੋਈ ਸਜ਼ਾ ਨਹੀਂ, ਉਹਨੂੰ ਇਕੱਲਿਆਂ ਰੱਖਿਆ ਜਾਂਦਾ। ਇਕੱਲਾ ਰਹਿਣਾ ਸਭ ਤੋਂ ਵੱਡੀ ਸਜ਼ਾ ਹੈ। ਇਸੇ ਲਈ ਕਿਸੇ ਵੇਟਿੰਗ ਰੂਮ ਵਿੱਚ ਆਫਿਸ ਜਾਓ, ਉੱਥੇ ਪੜ੍ਹਨ ਵਾਸਤੇ ਰਸਾਲੇ ਪਏ ਨੇ, ਅਖਬਾਰਾਂ ਪਈ। ਤੁਸੀਂ ਜਹਾਜ਼ ਵਿੱਚ ਸਫ਼ਰ ਕਰਦੇ ਹੋ, 8-10 ਘੰਟੇ 12 ਘੰਟਿਆਂ ਦਾ ਸਫ਼ਰ ਹੈ, ਤਾਂ ਜਹਾਜ਼ ਵਿੱਚ ਰਸਾਲੇ ਰੱਖੇ ਹੋਏ ਆ।
ਜਹਾਜ਼ ਵਿੱਚ ਸੀਟ ਨੂੰ ਸਕਰੀਨਾਂ ਲਾਈਆਂ ਹੋਈਆਂ, ਇਕੱਲਾ ਬੰਦਾ ਬੋਰ ਨਾ ਹੋਵੇ। ਇਕੱਲਾ ਰਹਿਣਾ ਸਭ ਤੋਂ ਵੱਡੀ ਸਜ਼ਾ ਹੈ। ਇਹ ਗੱਲ ਮਨੋਵਿਗਿਆਨ ਨੇ ਮੰਨ ਲਈ ਹੈ। ਕਿਸੇ ਬੰਦੇ ਨੂੰ 20 ਸਾਲ ਜੇਲ੍ਹ ਵਿੱਚ ਇਕੱਲਿਆਂ ਰੱਖ ਲਓ, ਉਹ ਬੰਦਾ ਮੈਂਟਲੀ ਡਿਸੇਬਲ ਹੋ ਸਕਦਾ ਹੈ, ਪਾਗਲ ਹੋ ਸਕਦਾ ਹੈ। ਇਸ ਤਰ੍ਹਾਂ ਦੇ ਕਈ ਕੇਸ ਆਏ ਨੇ, ਇਕੱਲਾ ਰਹਿੰਦਾ ਬੰਦਾ ਆਪਣੇ ਆਪ ਨਾਲ ਗੱਲਾਂ ਕਰੀ ਜਾਂਦਾ, ਪਾਗਲ ਹੋ ਜਾਂਦਾ। ਔਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਈ ਕੇਸ ਆਏ ਨੇ ਜਿਨ੍ਹਾਂ ਨੂੰ 20-20 ਸਾਲ ਜੇਲ੍ਹ 'ਚ ਰੱਖਿਆ, ਪਾਗਲ ਹੋਵੇ। ਔਰ ਸਿੱਖੋ, ਇੱਕ ਚੀਜ਼ ਖੁਸ਼ੀ ਵਾਲੀ ਹੈ, ਤੁਹਾਡੇ ਉੱਤੇ ਇੱਕ ਰਿਸਰਚ ਵੀ ਚੱਲ ਰਹੀ ਹੈ। ਸੁਪਰੀਮ ਕੋਰਟ ਦੇ ਜੱਜ ਨੇ ਪੁੱਛਿਆ ਸੀ, ਜਿਹੜੇ ਬੰਦੇ ਨੂੰ 3 ਦਹਾਕੇ ਹੋ ਚੱਲੇ ਨੇ ਜੇਲ੍ਹ ਵਿੱਚ ਬੰਦ, ਮੈਡੀਕਲ ਸਾਇੰਸ ਕਹਿੰਦੀ ਹੈ, ਮਨੋਵਿਗਿਆਨ ਕਹਿੰਦਾ ਇਹ ਬੰਦਾ ਪਾਗਲ ਹੋ ਜਾਣਾ ਚਾਹੀਦਾ ਸੀ, 90% ਇਹ ਮੈਂਟਲੀ ਡਿਸੇਬਲ ਹੋਣਾ ਚਾਹੀਦਾ ਸੀ, ਪਰ ਇਸ ਬੰਦੇ ਦਾ ਦਿਮਾਗ ਆਮ ਬੰਦੇ ਨਾਲੋਂ ਵੀ 40% ਵੱਧ ਹੈ। ਇਹਨੂੰ ਪੁੱਛੋ ਇਹਦਾ ਕਾਰਨ ਕੀ ਹੈ, ਕੀ ਖੁਰਾਕ ਖਾਂਦਾ ਜੇਲ੍ਹ 'ਚ? ਅੱਜ ਵੀ ਉਹ ਕੌਮ ਦਾ ਸੂਰਵੀਰ ਯੋਧਾ ਸੂਰਮਾ ਜੇਲ੍ਹ ਵਿੱਚ ਹੈ। ਪਿੱਛੇ ਉਹਦੀ ਚਰਚਾ ਹੋਈ, ਕਿਸੇ ਨੇ ਜਾਣ ਕੇ ਵੀਡੀਓ ਪਾਉਣ ਲਈ ਜਦੋਂ ਤਰੀਕ ਤੇ ਆਏ, ਉਹਦੇ ਮੋਹਰੇ ਹੋ ਕੇ ਮਾਰਨਾ ਚਾਹਿਆ, ਕੋਈ ਨਾਅਰਾ ਛੱਡਿਆ, ਉਹਨੇ ਇੱਕੋ ਥੱਪੜ ਮਾਰਿਆ, 3 ਲੋਟਣੀਆਂ ਪਈਆਂ। ਜੱਜ ਨੇ ਇਹ ਚੀਜ਼ ਦੇ ਉੱਤੇ ਉਹਦੀ ਦੁਬਾਰਾ ਨਿਰੀਖਣ ਹੋਇਆ, ਕਿਹੜੀ ਚੀਜ਼ ਖਾਂਦਾ ਇਹਦਾ ਦਿਮਾਗ ਵੀ ਆਮ ਬੰਦੇ ਨਾਲੋਂ ਵੱਧ ਹੈ, ਸਰੀਰ ਦਾ ਬਲ ਵੀ ਵੱਧ ਹੈ, ਇਹਦੀ ਖੁਰਾਕ ਕੀ ਹੈ? ਕਹਿੰਦੇ ਖੁਰਾਕ ਤਾਂ ਉਹੀ ਹੋ ਸਕਦੀ। ਜਦੋਂ ਪੁੱਛਿਆ ਫਿਰ ਇੱਕੋ ਹੀ ਜਵਾਬ ਦਿੱਤਾ, ਕਹਿੰਦੇ ਮੇਰੀ ਖੁਰਾਕ ਪਤਾ ਕੀ ਹੈ? ਮੈਨੂੰ 30 ਸਾਲ ਛੱਡੋ, ਮਰਨ ਤੱਕ 60 ਸਾਲ ਤੱਕ ਭਾਵੇਂ ਜੇਲ੍ਹ ਵਿੱਚ ਰੱਖਿਓ, ਤੁਸੀਂ ਪਾਗਲ ਨਹੀਂ ਕਰ ਸਕਦੇ। ਪਤਾ ਕਿਉਂ? ਮੇਰੀ ਕੋਈ ਖੁਰਾਕ ਹੈ, ਮੈਂ ਜੇਲ੍ਹ ਵਿੱਚ ਰਹਿੰਦਿਆਂ ਵੀ ਇਕੱਲਾ ਨਹੀਂ, ਮੇਰੇ ਨਾਲ 24 ਘੰਟੇ ਮੇਰਾ ਬਾਣੀ ਗੁਰੂ ਨਾਲ ਰਹਿੰਦਾ। ਬਾਣੀ ਗੁਰੂ ਗੁਰੂ ਹੈ ਬਾਣੀ। 24 ਘੰਟੇ ਮੇਰੇ ਨਾਲ ਗੁਰੂ ਗ੍ਰੰਥ ਸਾਹਿਬ ਗੁਰੂ ਨਾਲ ਰਹਿੰਦਾ, ਪ੍ਰਤੱਖ ਗੁਰੂ ਹੈ, ਪ੍ਰਗਟ ਗੁਰਾਂ ਦੀ ਦੇਹ ਗੁਰੂ ਹੈ, ਉਹ ਗੁਰੂ ਮੇਰੇ ਨਾਲ ਰਹਿੰਦਾ, ਭਾਵੇਂ ਜਿੰਨੇ ਸਾਲ ਮਰਜ਼ੀ ਜੇਲ੍ਹ 'ਚ ਰੱਖ ਲਿਓ, ਮੈਨੂੰ ਪਾਗਲ ਨਹੀਂ ਕਰ ਸਕਦੇ, ਕਿਉਂਕਿ ਬਾਣੀ ਨਾਲ ਜੁੜੇ ਭਾਈ ਉਹ। ਖੈਰ, ਇਹ ਚੀਜ਼ ਸਾਧ ਸੰਗਤ, ਰੱਬ ਵੀ ਇਕੱਲਾ ਨਹੀਂ ਫਿਰ ਰਹਿ ਸਕਦਾ, ਉਹਦੇ ਨਾਲ ਵੀ ਕੋਈ ਚਾਹੀਦਾ ਹੈ। ਇਕੱਲਾ ਰਹਿਣਾ ਸਜ਼ਾ ਹੈ, ਰੱਬ ਦੇ ਪਿਆਰੇ ਇਕੱਲੇ ਨਹੀਂ, ਗੁਰੂ ਉਹਨਾਂ ਨਾਲ ਰਹਿੰਦਾ। ਹੁਣ ਇੱਕ ਚੀਜ਼ ਯਾਦ ਰੱਖੋ, ਰੱਬ ਵੀ ਇਕੱਲਾ ਨਹੀਂ ਰਹਿ ਸਕਦਾ, ਉਹਨੂੰ ਵੀ ਕੋਈ ਮਿਲ ਵਰਤੋਂ ਵਾਸਤੇ ਰਿਸ਼ਤੇਦਾਰੀ ਲਈ ਚਾਹੀਦਾ। ਉਹ ਪਤਾ ਕਿਹਦੇ ਨਾਲ ਰਿਸ਼ਤੇਦਾਰੀ ਰੱਖਦਾ? ਰੱਬ ਦੀ ਮਿਲ ਵਰਤੋਂ ਪਤਾ ਕਿਹਦੇ ਨਾਲ ਬਹਿਣੀ ਉੱਠਣੀ? ਸਾਹਿਬ ਨੇ ਲਿਖ ਕੇ ਦਿੱਤਾ, ਰੱਬ ਦੀ ਮਿਲ ਵਰਤੋਂ ਆਪਣੇ ਭਗਤਾਂ ਨਾਲ ਹੈ। ਉਹ ਵੀ ਇਕੱਲਾ ਨਹੀਂ ਰਹਿੰਦਾ, ਇਕੱਲਾ ਰਹਿ ਨਹੀਂ ਸਕਦਾ, ਉਹਨੂੰ ਵੀ ਕੋਈ ਭਗਤੀ ਕਰਨ ਵਾਲਾ ਚਾਹੀਦਾ ਹੈ। ਉਹਦੀ ਰਿਸ਼ਤੇਦਾਰੀ ਹੈ ਉਹਨਾਂ ਨਾਲ ਭਾਈ, ਉਹਦੇ ਨਾਲ ਬਹਿਣੀ ਉੱਠਣੀ ਹੈ। ਰੱਬ ਵੀ ਇਕੱਲਾ ਨਹੀਂ ਰਹਿ ਸਕਦਾ। ਸ਼ਬਦ ਪੜ੍ਹੋ, ਤੁਹਾਨੂੰ ਯਾਦ ਹੈ, ਸੋਰਠ ਮਹੱਲਾ ਪੰਜਵਾਂ।
ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਰੱਬ, ਗੁਣ ਨਿਧਾਨ ਭਗਤਨ ਕੋ ਵਰਤਨ, ਵਿਰਲਾ ਪਾਵੈ ਕੋਈ। ਕਹਿੰਦੇ ਉਹ ਆਪਣੇ ਭਗਤਾਂ ਨਾਲ ਮਿਲ ਵਰਤੋਂ ਰੱਖਦਾ, ਗੁਣ ਨਿਧਾਨ ਭਗਤਨ ਕੋ ਵਰਤਨ, ਵਿਰਲਾ ਪਾਵੈ ਕੋਈ। ਅੱਜ ਹੋਏ ਪ੍ਰਤੱਖ ਦਰਸ਼ਨ ਤੇ ਪੁੱਛ ਲਿਆ, ਕਹਿੰਦੇ ਜੀ ਤਰਲੋਚਨ ਨੂੰ ਵੀ ਮਾੜਾ ਜਿਹਾ ਦਰਸ਼ਨ ਦੇ ਦਿਓ ਜੀ, ਉਹ ਨਾਰਾਜ਼ ਹੁੰਦਾ, ਥੋੜ੍ਹੀ ਜਿਹੀ ਝਲਕ ਦੇ ਦਿਓ। ਹੁਣ ਮੂਹਰਿਓਂ ਰੱਬ ਬੋਲਿਆ, ਹੱਸ ਕੇ ਠਾਕੁਰ ਬੋਲਿਆ, ਨਾਮਦੇਉ ਨੂੰ ਕਹਿ ਸਮਝਾਵੇ। ਰੱਬ ਮੂਹਰੇ ਹੱਸ ਕੇ ਬੋਲਿਆ, ਕਹਿੰਦੇ ਅੱਛਾ ਤਰਲੋਚਨ ਦੀ ਸਿਫਾਰਸ਼ ਕਰਨ ਲੱਗੇ ਹੋ ਨਾਮਦੇਵ ਜੀ, ਤਰਲੋਚਨ ਦੀ ਸਿਫਾਰਸ਼ ਕਰਨ ਲੱਗੇ, ਤਰਲੋਚਨ ਨੂੰ ਦਰਸ਼ਨ ਤਾਂ ਦੇ ਦਾਂਗੇ, ਪਰ ਦੋ ਕਮੀਆਂ ਆ ਉਹਦੇ ਵਿੱਚ, ਉਹਨੂੰ ਕਹੇ ਦੂਰ ਕਰ ਲਵੇ, ਦਰਸ਼ਨ ਦੇ ਦਾਂਗੇ। ਇੱਕ ਵਾਰ ਆਖੋ waheguru. ਉਹ 'ਚੋਂ ਜਿਹੜੀ ਕਮੀ ਆਪਣੇ 'ਚ ਹੋਈ ਆਪਾਂ ਵੀ ਅੱਜ ਸਿੱਖ ਕੇ ਜਾਣਾ, ਇਹ ਨਾ ਹੋਵੇ ਆਪਾਂ ਸੁਣਨ ਸੁਣਾਉਣ ਤੱਕ ਰਹੀਏ। ਰੱਬ ਹੱਸ ਕੇ ਬੋਲਿਆ, ਕਹਿੰਦਾ ਅੱਛਾ ਸਿਫਾਰਸ਼ ਕਰਨ ਲੱਗੇ ਹੋ ਤਰਲੋਚਨ ਦੀ, ਕੋਈ ਨਹੀਂ ਦੇ ਦਾਂਗੇ ਦਰਸ਼ਨ, ਪਰ ਦੋ ਕਮੀਆਂ ਉਹਨੂੰ ਕਹਦੇ ਦੂਰ ਕਰ ਲੈ। ਕਹਿੰਦੇ ਮਹਾਰਾਜ ਦੱਸ ਦਾਂਗਾ, ਦੱਸੋ। ਹੱਸ ਕੇ ਠਾਕੁਰ ਬੋਲਿਆ, ਨਾਮਦੇਉ ਨੂੰ ਕਹਿ ਸਮਝਾਵੇ, ਹਉ ਅਧੀਨ ਹਾਂ ਭਗਤ ਦੇ, ਪਹੁੰਚਣਾ ਭਗਤੀ ਦਾਵੇ। ਕਹਿੰਦੇ ਨਾ ਮੈਂ ਕਿਸੇ ਭੇਟਾ ਨਾਲ ਹੱਥ ਆਉਂਦਾ, ਨਾ ਮੈਂ ਕਿਸੇ ਪਾਠ ਕਰਨ ਨਾਲ ਵਸ ਵਿੱਚ ਆਉਂਦਾ। ਉਹਨੂੰ ਦੱਸ ਦਈਂ ਦੋ ਕਮੀਆਂ, ਮੈਂ ਭਗਤੀ ਕਰਨ ਵਾਲਿਆਂ ਦੇ ਅਧੀਨ ਆ, ਉਹਨਾਂ ਨੂੰ ਦਰਸ਼ਨ ਦੇਣੇ ਆ, ਮੈਂ ਅਧੀਨਗੀ ਮੰਨਦਾ, ਮੈਂ ਉਹਨਾਂ ਦਾ ਗੁਲਾਮ ਆ, ਪਰ ਜਿਹੜਾ ਭਗਤੀ ਕਰਕੇ ਦਾਅਵਾ ਕਰੇ ਉਹਨੂੰ ਮੈਂ ਦਰਸ਼ਨ ਨਹੀਂ ਦਿੰਦਾ। ਤਰਲੋਚਨ ਵਿੱਚ ਇੱਕ ਕਮੀ ਇਹ ਹੈ, ਉਹ ਭਗਤੀ ਤਾਂ ਕਰਦਾ, ਦਾਅਵੇ ਬੜਾ ਕਰਦਾ, ਮੈਂ ਵੀ ਅੰਮ੍ਰਿਤ ਵੇਲੇ ਉੱਠਦਾ, ਮੈਂ ਵੀ ਭਗਤੀ ਕਰਦਾ, ਮੈਂ ਵੀ ਨਾਮਦੇਵ ਜੀ ਤੁਹਾਡੇ ਕੋਲ ਬਹਿੰਦਾ, ਮੈਨੂੰ ਦਰਸ਼ਨ। ਕਹਿੰਦੇ ਉਹ ਮੈਂ ਦਾ ਦਾਅਵਾ ਬਹੁਤ ਕਰਦਾ, ਇਸ ਲਈ ਉਹਨੂੰ ਦਰਸ਼ਨ ਨਹੀਂ। ਉਹਨੂੰ ਕਹੇ ਮੈਂ ਦਾ ਦਾਅਵਾ ਛੱਡ ਦੇਵੇ, ਕਿਉਂਕਿ ਕਬੀਰ ਦਾਅਵੇ ਦਾਜਨ ਹੋਤ ਹੈ, ਜਿਹੜੇ ਦਾਅਵੇ ਕਰਦੇ ਉਹਨਾਂ ਦਾ ਜਪ ਤਪ ਸੜ ਜਾਂਦਾ ਹੈ। ਕਬੀਰ ਦਾਅਵੇ ਦਾਜਨ ਹੋਤ ਹੈ, ਨਿਰਦਾਵੇ ਰਹੇ ਨਿਸੰਕ, ਜੋ ਜਨ ਨਿਰਦਾਵੇ ਰਹੇ ਸੋ ਗਣੇ ਇੰਦਰ ਸੋ ਰੰਕ। ਕਹਿੰਦੇ ਕਹਿ ਦਿਓ ਤਰਲੋਚਨ ਨੂੰ ਦਾਅਵਾ ਛੱਡ ਦੇਵੇ। ਹਉ ਅਧੀਨ ਹਾਂ ਭਗਤ ਦੇ, ਪਹੁੰਚਣਾ ਭਗਤੀ ਦਾਵੇ। ਕਹਿੰਦੇ ਜੀ ਮੈਂ ਕਹਿ ਦਾਂਗਾ ਵੀ ਦਾਅਵਾ ਛੱਡ ਦੇ, ਮੈਂ ਦਾ ਦਾਅਵਾ ਛੱਡ ਦੇ ਕਿ ਮੈਂ ਨਾਮ ਜਪਦਾ। ਮਹਾਰਾਜ ਦੂਜੀ ਕਮੀ ਵੀ ਦੱਸ ਦਿਓ। ਰੱਬ ਕਹਿੰਦੇ ਦੂਜੀ ਕਮੀ ਇਹ ਹੈ ਨਾਮਦੇਵ, ਤਰਲੋਚਨ ਨੇ ਅਜੇ ਗੁਰੂ ਨਹੀਂ ਧਾਰਨ ਕੀਤਾ, ਉਹਨੂੰ ਕਹੇ ਵਿੱਚ ਵਿਚੋਲਾ ਪਾ ਕੋਈ, ਮੈਂ ਬਿਨਾਂ ਵਿਚੋਲੇ ਤੋਂ ਦਰਸ਼ਨ ਨਹੀਂ ਦਿੰਦਾ। ਆਖੋ ਸਤਨਾਮ ਸ੍ਰੀ। ਦੋਏ ਕਮੀਆਂ ਦੱਸੀਆਂ। ਫਿਰ ਹਉ ਅਧੀਨ ਹਾਂ ਭਗਤ ਦੇ, ਪਹੁੰਚਣਾ ਭਗਤੀ ਦਾਵੈ, ਕੋਈ ਹੋਏ ਵਿਚੋਲਾ ਆਣ ਮਿਲਾਵੇ, ਕੋਈ ਹੋਏ ਵਿਚੋਲਾ ਆਣ ਮਿਲਾਵੇ। ਜਦੋਂ ਦੱਸਿਆ ਨਾਮਦੇਵ ਜੀ ਨੇ ਆ ਕੇ ਤਰਲੋਚਨ ਨੂੰ, ਕਹਿੰਦੇ ਤਰਲੋਚਨ ਰੱਬ ਦੇ ਦਰਸ਼ਨ ਹੋਏ ਸੀ ਵੀ ਮੈਂ ਤੇਰੇ ਬਾਰੇ ਪੁੱਛਿਆ। ਰੱਬ ਨੇ ਮੂਹਰੇ ਹੱਸ ਕੇ ਜਵਾਬ ਦਿੱਤਾ ਵੀ ਤਰਲੋਚਨ ਨੂੰ ਦੱਸ ਦੇਵੇ ਦਾਅਵਾ ਨਾ ਕਰਿਆ ਕਰ, ਤੂੰ ਮੈਂ ਮੇਰੀ ਵਾਲਾ ਦਾਅਵਾ ਨਾ ਕਰਿਆ ਕਰ, ਮੈਂ ਉੱਠਦਾ ਰੋਜ਼, ਮੈਂ ਵੀ ਭਗਤੀ ਕਰਦਾ, ਮੈਂ ਵੀ ਤੁਹਾਡੇ ਕੋਲ ਬਹਿਣਾ, ਮੈਂ ਵੀ ਨਾਮ ਜਪ। ਕਹਿੰਦੇ ਦਾਅਵਾ ਛੱਡ ਦੇ ਤਰਲੋਚਨ। ਤੇ ਦੂਜੀ ਕਮੀ ਇਹ ਹੈ ਤੂੰ ਕੋਈ ਵਿੱਚ ਵਿਚੋਲਾ ਪਾ, ਗੁਰੂ ਵਿਚੋਲੇ ਤੋਂ ਬਗੈਰ ਦਰਸ਼ਨ ਨਹੀਂ ਹੁੰਦੇ, ਵਿੱਚ ਕੋਈ ਵਿਚੋਲਾ ਚਾਹੀਦਾ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਕੌਣ ਹਰ ਦਰਗਾਹ ਕਾ ਵਾਸੀਠ। ਜਿਹੜਾ ਦਰਗਾਹ ਦਾ ਵਿਚੋਲਾ ਵਿੱਚ ਕੋਈ ਵਿਚੋਲਾ ਪਾ, ਬਸ ਦੋ ਕਮੀਆਂ ਤੈਨੂੰ ਦਰਸ਼ਨ ਹੋ ਜਾਣੇ। ਤਰਲੋਚਨ ਨੇ ਉਸੇ ਵਕਤ ਅੱਖਾਂ ਭਰ ਕੇ ਰੋ ਕੇ ਕਿਹਾ, ਨਾਮਦੇਵ ਦਾਅਵਾ ਛੱਡਿਆ ਅੱਜ ਤੋਂ ਬਾਅਦ, ਅੱਜ ਤੋਂ ਬਾਅਦ ਅੰਮ੍ਰਿਤ ਵੇਲੇ ਉੱਠਣ ਦਾ ਦਾਅਵਾ ਛੱਡਿਆ, ਅੱਜ ਤੋਂ ਬਾਅਦ ਭਗਤੀ ਨਾਮ ਜਪਣ ਦਾ ਚੌਂਕੜਾ ਮਾਰ ਕੇ ਬਹਿਣ ਦਾ ਦਾਅਵਾ ਛੱਡਿਆ। ਤੇ ਰਹੀ ਗੱਲ ਵਿਚੋਲੇ ਦੀ, ਦਰਗਾਹ ਦਾ ਵਿਚੋਲਾ ਚਾਹੀਦਾ, ਤੇ ਤੋਂ ਵੱਡਾ ਹੋਰ ਵਿਚੋਲਾ ਕੌਣ ਹੋਣਾ? ਚਰਨਾਂ 'ਚ ਮੱਥਾ ਟੇਕ ਕੇ ਬਾਬੇ ਨਾਮਦੇਵ ਦੇ ਚਰਨਾਂ 'ਚ ਸਿਰ ਰੱਖ ਦਿੱਤਾ, ਤੇਤੋਂ ਵੱਡਾ ਵਿਚੋਲਾ ਕੌਣ ਹੈ? ਨਾਮਦੇਵ ਤੇਰੇ ਤੋਂ ਵੱਡਾ ਵਿਚੋਲਾ ਕੌਣ ਹੈ? ਜਿਹੜਾ ਮਾਣ ਸੀ ਨਾ ਮਾੜਾ ਮੋਟਾ ਵੀ ਤੂੰ ਸ਼ਿੰਬਾ, ਮੈਂ ਬ੍ਰਾਹਮਣ, ਮੈਂ ਇੰਨੇ ਵਜੇ ਉੱਠਦਾ, ਤੂੰ ਹੱਥਾਂ ਨਾਲ ਕੰਮ ਕਰ, ਸਭ ਮਾਣ ਖਤਮ। ਚਰਨਾਂ 'ਚ ਸਿਰ ਰੱਖ ਕੇ ਕਿਹਾ ਤੁਹਾਡੇ ਤੋਂ ਵੱਡਾ ਵਿਚੋਲਾ ਕੌਣ ਹੈ? ਤੁਸੀਂ ਵਿਚੋਲੇ ਬਣੋ ਨਾਮਦੇਵ, ਤੁਸੀਂ ਗੁਰੂ, ਮੈਂ ਤੁਹਾਡਾ ਸੇਵਕ ਬਣਾ, ਮੈਨੂੰ ਦੀਦਾਰ ਕਰਾਓ। ਸਾਧ ਸੰਗਤ, ਦੀਵਾ ਤਾਂ ਤਿਆਰ ਸੀ, ਬੱਤੀ ਤਾਂ ਪਈ ਹੈ ਤੇ ਘਿਓ ਤੇ ਬਣਿਆ ਪਿਆ, ਬਸ ਜਗਾਉਣਾ ਸੀ। ਧੰਨ ਬਾਬਾ ਨਾਮਦੇਵ ਸਾਹਿਬ ਨੇ ਉਹ ਬੁਝੀ ਹੋਈ ਅੰਦਰ ਦੀ ਰਸ ਵਾਲੀ ਜੋਤ ਜਗਾ ਦਿੱਤੀ ਔਰ ਉਸੇ ਦਿਨ ਤੋਂ ਬਾਅਦ ਸਾਖਸ਼ਾਤ ਪ੍ਰਤੱਖ ਰੱਬ ਦੇ ਦਰਸ਼ਨ ਤਰਲੋਚਨ ਜੀ ਨੂੰ ਵੀ ਹੋ ਗਏ। ਚਾਰ ਸ਼ਬਦ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਭਗਤ ਤਰਲੋਚਨ ਜੀ ਦੇ ਵੀ ਆ। ਚਾਰ ਸ਼ਬਦ ਅੱਜ ਬਾਣੀ ਵਿੱਚ ਉਹਨਾਂ ਦੇ ਵੀ ਮੌਜੂਦ ਨੇ। ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਅੰਤਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵਦਤ ਤਰਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੈ ਹਿਰਦੈ ਵਸ। ਅੱਜ ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਦੌਲਤ ਧੰਨ ਬਾਬਾ ਨਾਮਦੇਵ ਸਾਹਿਬ, ਬਦੌਲਤ ਸ਼੍ਰੋਮਣੀ ਭਗਤ ਧੰਨ ਬਾਬਾ ਨਾਮਦੇਵ ਸਾਹਿਬ। ਸਾਧ ਸੰਗਤ, ਜੇ ਉਹਨਾਂ ਦੀ ਸਿਫਾਰਸ਼ ਕਰ ਸਕਦੇ ਨੇ, ਸਿਫਾਰਸ਼ ਸਾਡੀ ਵੀ ਹੋ ਸਕਦੀ ਹੈ।